ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਰੱਖੜੀ ਦੀ, ਜੋ ਕਿ ਹਿੰਦੂਆਂ ਦਾ ਬਹੁਤ ਹੀ ਵੱਡਾ ਤਿਉਹਾਰ ਹੈ। ਹਿੰਦੂ ਇਸ ਤਿਉਹਾਰ ਨੂੰ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਨੇ, ਪਰ ਅੱਜ ਕੱਲ੍ਹ ਦੇਖਣ ਨੂੰ ਮਿਲਦਾ ਹੈ ਕਿ ਸਿੱਖ ਵੀ ਇਸ ਤਿਉਹਾਰ ਨੂੰ ਮਨਾ ਰਹੇ ਆ, ਜੋ ਕਿ ਬਿਲਕੁਲ ਮਨਮਤ ਹੈ। ਇਹ ਸਿੱਖਾਂ ਦਾ ਤਿਉਹਾਰ ਨਹੀਂ ਹੈ। ਮੰਨ ਲਓ ਕਿ ਇੱਕ ਭੈਣ ਵੀਰ ਦੇ ਰੱਖੜੀ ਬੰਨ੍ਹਦੀ ਹੈ ਤੇ ਜਦੋਂ ਘਰ ਤੋਂ ਬਾਹਰ ਜਾਂਦੀ ਹੈ, ਕੁਛ ਗੁੰਡੇ ਉਹਨੂੰ ਤੰਗ ਕਰਨ ਤੇ ਕੀ ਵੀਰ ਨੂੰ ਉਸੇ ਵੇਲੇ ਪਤਾ ਲੱਗ ਜਾਏਗਾ ਤੇ ਉਸੇ ਵੇਲੇ ਭੱਜਾ ਹੋਇਆ ਚਲੇ ਜਾਏਗਾ ਉਹਦੀ ਰੱਖਿਆ ਕਰਨ? ਨਹੀਂ। ਇਸੇ ਕਰਕੇ ਗੁਰੂ ਪਿਤਾ ਜੀ ਨੇ ਸਿੱਖਾਂ ਨੂੰ, ਸਿੰਘਾਂ ਨੂੰ ਅਤੇ ਸਿੰਘਣੀਆਂ ਨੂੰ ਦੋਨਾਂ ਨੂੰ ਸ਼ਸਤਰ ਬਖਸ਼ੇ ਹਨ ਕਿ ਉਹ ਆਪਣੀ ਰੱਖਿਆ ਆਪ ਕਰ ਸਕਣ। ਪਾਤਸ਼ਾਹ ਜੀ ਨੇ ਸਾਨੂੰ ਇਹ ਗੱਲ ਸਿਖਾਈ ਹੈ, ਪੁੱਤ ਨਾ ਜ਼ੁਲਮ ਕਰਨਾ ਹੈ ਤੇ ਨਾ ਹੀ ਜ਼ੁਲਮ ਸਹਿਣਾ ਹੈ। ਜੇ ਅਗਰ ਕੋਈ ਚੜ੍ਹ ਕੇ ਆਉਂਦਾ ਹੈ ਤੇ ਚੜ੍ਹ ਕੇ ਆਏ ਦਾ ਲਿਹਾਜ਼ ਨਹੀਂ ਕਰਨਾ। ਸਿੰਘਾਂ ਨੂੰ ਮਹਾਰਾਜ ਨੇ ਸ਼੍ਰੀ ਸਾਹਿਬ ਕਿਰਪਾਨ ਬਖਸ਼ੀ ਹੈ, ਉੱਥੇ ਹੀ ਸਿੰਘਣੀਆਂ ਨੂੰ ਵੀ ਆਪਣੀ ਰੱਖਿਆ ਵਾਸਤੇ ਕਿਰਪਾਨ ਬਖਸ਼ੀ ਹੈ। ਇੱਥੇ ਧਾਗੇ ਨੇ ਤੁਹਾਡੀ ਰੱਖਿਆ ਨਹੀਂ ਕਰਨੀ, ਰੱਖਿਆ ਸ਼ਸਤਰਾਂ ਨੇ ਕਰਨੀ ਹੈ। ਸ਼ਸਤਰਧਾਰੀ ਹੋਵੋ, ਗੱਤਕਾ ਸਿੱਖੋ, ਸ਼ਸਤਰ ਵਿੱਦਿਆ ਲਵੋ। ਹਰ ਇੱਕ ਵੀਰ ਭੈਣ ਨੂੰ ਗੱਤਕਾ ਆਉਣਾ ਚਾਹੀਦਾ ਹੈ, ਸ਼ਸਤਰ ਵਿੱਦਿਆ ਜ਼ਰੂਰੀ ਹੈ। ਹਰ ਸਾਲ ਬਾਅਦ ਅਸੀਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਦੇ ਹਾਂ, ਉਹਨੂੰ ਯਾਦ ਕਰਾਉਂਦੇ ਹਾਂ ਕਿ ਤੂੰ ਸਾਡੀ ਰੱਖਿਆ ਕਰਨੀ ਹੈ। ਕਿ ਹਰ ਸਾਲ ਉਹ ਭੁੱਲ ਜਾਂਦਾ ਹੈ ਕਿ ਉਹਨੇ ਸਾਡੀ ਰੱਖਿਆ ਕਰਨੀ ਹੈ। ਇਸ ਤਰੀਕੇ ਨਾਲ ਤਾਂ ਦੇਖਿਆ ਜਾਵੇ ਕਿ ਵਿਆਹ ਤੋਂ ਬਾਅਦ ਜਦੋਂ ਇਸਤਰੀ ਦਾ ਵਿਆਹ ਹੋ ਜਾਂਦਾ ਹੈ ਤੇ ਉਹ ਦੂਸਰੇ ਘਰ ਜਾਂਦੀ ਹੈ ਤੇ ਉਹਨੂੰ ਆਪਣੇ ਪਤੀ ਨੂੰ ਵੀ ਰੱਖੜੀ ਬੰਨ੍ਹਣੀ ਚਾਹੀਦੀ ਹੈ, ਕਿਉਂਕਿ ਵਿਆਹ ਤੋਂ ਬਾਅਦ ਜੇ ਅਗਰ ਦੇਖਿਆ ਜਾਏ ਤੇ ਉਹ ਉਹਦੀ ਰੱਖਿਆ ਕਰਦਾ ਹੈ। ਪਰ ਅਸੀਂ ਸਿਰਫ ਭਰਾਵਾਂ ਨੂੰ ਹੀ ਰੱਖੜੀ ਬੰਨ੍ਹਦੇ ਹਾਂ ਕਿ ਤੂੰ ਸਾਡੀ ਰੱਖਿਆ ਕਰਨੀ ਹੈ, ਪਰ ਰੱਖਿਆ ਕਰਨ ਵਾਲਾ ਤਾਂ ਉਹ ਅਕਾਲ ਪੁਰਖ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ।
ਰੱਖਿਆ ਕਰਨ ਵਾਲਾ ਤਾਂ ਬਸ ਇੱਕੋ ਹੀ ਹੈ, ਉਹ ਅਕਾਲ ਪੁਰਖ ਪਰਮਾਤਮਾ। ਸੋ ਅਸੀਂ ਇਹ ਗੁਲਾਮੀ ਦੀਆਂ ਜੰਜੀਰਾਂ ਤੋਂ ਬਾਹਰ ਨਿਕਲੀਏ। ਚੇਤਾ ਰੱਖਿਓ, ਇਹ ਜਿਹੜੀ ਰੱਖੜੀ ਹੈ ਨਾ, ਇਹ ਬੇਬੇ ਨਾਨਕੀ ਜੀ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਆਈ ਸੀ, ਜਦੋਂ ਕਿ ਮਤ ਬੇਬੇ ਨਾਨਕੀ ਜੀ ਸਰੀਰ ਕਰਕੇ ਅਕਾਲ ਚਲਾਣਾ ਕਰ ਗਏ ਸਨ, ਉਸ ਤੋਂ ਕਈ ਚਿਰ ਬਾਅਦ ਇਹ ਰੱਖੜੀ ਦਾ ਤਿਉਹਾਰ ਆਇਆ ਹੈ। ਜਿੱਦਾਂ ਕਿ ਅਸੀਂ ਫੋਟੋਆਂ ਦੇ ਵਿੱਚ ਦੇਖਦੇ ਹਾਂ, ਗੁਰੂ ਨਾਨਕ ਦੇਵ ਜੀ ਦੇ ਭੈਣ ਨਾਨਕੀ ਜੀ ਨੇ ਰੱਖੜੀ ਬੰਨੀ ਹੈ। ਉਹ ਤੇ ਇੱਕ ਪੇਂਟਿੰਗ ਹੈ। ਆਪਣੀ ਮਨਘੜਨ ਕਹਾਣੀਆਂ ਦੇ ਅਨੁਸਾਰ ਲੋਕਾਂ ਨੇ ਪੇਂਟਿੰਗਾਂ ਬਣਾਈਆਂ ਹੋਈਆਂ ਹੈ ਤੇ ਉਹਦੇ ਵਿੱਚ ਲੋਕ ਕਹਿ ਦਿੰਦੇ ਆ ਵੀ ਦੇਖੋ, ਮਾਤਾ ਨਾਨਕੀ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਰੱਖੜੀ ਬੰਨੀ ਹੈ, ਪਰ ਇਹ ਮਨਮਤ ਹੈ। ਸਾਨੂੰ ਸਾਡੇ ਸਿੱਖੀ ਸਿਧਾਂਤਾਂ ਨੂੰ ਮੰਨਣਾ ਚਾਹੀਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਿੱਤੇ ਹੋਏ ਰਸਤੇ ਤੇ ਚੱਲਣਾ ਚਾਹੀਦਾ ਹੈ। ਅਗਰ ਧਾਗੇ ਤਵੀਤਾਂ ਤੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਯਕੀਨ ਕਰਦੇ ਹੁੰਦੇ ਤਾਂ ਜੋ ਜਨੇਊ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨੇਊ ਨਹੀਂ ਨਹੀਂ ਸੀ ਪਾਇਆ, ਕਿਉਂਕਿ ਉਹ ਧਾਗੇ ਤਵੀਤਾਂ ਤੇ ਯਕੀਨ ਨਹੀਂ ਸੀ ਕਰਦੇ। ਇਸੇ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੰਘਣੀ ਅਤੇ ਸਿੰਘ ਨੂੰ ਦੋਵਾਂ ਨੂੰ ਸ਼ਸਤਰ ਬਖਸ਼ੇ ਹਨ, ਆਪਣੀ ਰੱਖਿਆ ਵਾਸਤੇ ਅਤੇ ਗਰੀਬ ਦੀ ਰੱਖਿਆ ਵਾਸਤੇ। ਸਾਨੂੰ ਇਹ ਫੋਟੋਆਂ ਦੇਖ ਕੇ ਯਕੀਨ ਨਹੀਂ ਕਰਨਾ ਚਾਹੀਦਾ, ਸਾਨੂੰ ਆਪਣਾ ਇਤਿਹਾਸ ਪੜ੍ਹਨਾ ਚਾਹੀਦਾ ਹੈ, ਸਾਨੂੰ ਗੁਰਬਾਣੀ ਦੇ ਰਸਤੇ ਤੇ ਤੁਰਨਾ ਚਾਹੀਦਾ ਹੈ। ਗੁਰੂ ਪਿਤਾ ਜੀ ਨੇ ਸਾਨੂੰ ਬਰਾਬਰਤਾ ਦਾ ਹੱਕ ਦਿੱਤਾ ਹੈ, ਸੋ ਅਸੀਂ ਇਹ ਹੱਕ ਲੈਣਾ ਹੈ, ਅਸੀਂ ਇਹ ਹੱਕ ਛੱਡਣਾ ਨਹੀਂ ਹੈ। ਸੋ ਕੋਸ਼ਿਸ਼ ਕਰਨੀ ਆ ਕਿ ਜਿਸ ਗੁਰੂ ਨੇ ਸਾਨੂੰ ਇੰਨਾ ਸਤਿਕਾਰ ਬਖਸ਼ਿਆ ਹੈ, ਉਸ ਗੁਰੂ ਪਿਤਾ ਦੇ ਸਿਧਾਂਤ ਨੂੰ ਅਸੀਂ ਆਪਣੇ ਘਰਾਂ ਦੇ ਵਿੱਚ ਲਾਗੂ ਕਰੀਏ। ਜੇ ਆਪਣੇ ਭੈਣ ਨੂੰ, ਭਰਾਵਾਂ ਨੂੰ ਕੁਝ ਦੇਣਾ ਹੀ ਹੈ ਤਾਂ ਸ਼ਸਤਰ ਭੇਟ ਕਰੋ, ਕੜਾ ਭੇਟ ਕਰੋ, ਧਾਗੇ ਤਵੀਤ ਨਹੀਂ। ਆਪ ਸਾਰਿਆਂ ਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਅਸੀਂ ਆਪ ਜੀ ਦੇ ਸਨਮੁਖ ਹੋਵਾਂਗੇ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।